ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਪਨੀਰ ਲਿਆ ਹੈ, ਇਸ ਨੂੰ ਆਪਾਂ ਹੱਥਾਂ ਨਾਲ ਹੀ ਤੋੜ ਲਿਆ ਹੈ ਬਰੀਕ ਬਰੀਕ। ਕੱਦੂਕਸ਼ ਕਰਕੇ ਉਹ ਜ਼ਿਆਦਾ ਬਰੀਕ ਹੋ ਜਾਂਦਾ, ਇਸ ਲਈ ਇਸ ਨੂੰ ਆਪਾਂ ਹੱਥਾਂ ਦੇ ਨਾਲ ਹੀ ਆਪਾਂ ਇਸ ਨੂੰ ਤੋੜ ਲਿਆ ਹੈ। ਤੇ ਇਸ ਤੋਂ ਬਾਅਦ ਆਪਾਂ ਇਸ ਵਿੱਚ ਪਾਉਣ ਲਈ ਦੋ ਵੱਡੇ ਸਾਈਜ਼ ਦੇ ਪਿਆਜ਼ ਕੱਟ ਲਏ ਹਨ, ਜੋ ਕਿ ਆਪਾਂ ਬਰੀਕ ਬਰੀਕ ਕੱਟ ਲਏ ਨੇ ਤੇ ਪਿਆਜ਼ ਕੱਟ ਕੇ ਆਪਾਂ ਰੱਖ ਲਏ ਨੇ। ਸਾਰਾ ਸਮਾਨ ਆਪਣਾ ਤਿਆਰ ਹੈ ਤੇ ਨਾਲ ਹੁੰਦੇ ਹੀ ਆਪਾਂ ਅਦਰਕ, ਲਸਣ, ਟਮਾਟਰ, ਹਰੀ ਮਿਰਚ ਉਹ ਵੀ ਕੱਟ ਕੇ ਰੱਖ ਲਏ ਨੇ। ਮਤਲਬ ਕਿ ਸਾਰੀ ਤਿਆਰੀ ਕਰ ਚੁੱਕੇ ਹਾਂ। ਹੁਣ ਆਪਾਂ ਸਭ ਤੋਂ ਪਹਿਲਾਂ ਕੜਾਹੀ ਵਿੱਚ ਤੇਲ ਲਵਾਂਗੇ। ਤੁਸੀਂ ਇਸ ਨੂੰ ਘਿਓ ਵਿੱਚ ਵੀ ਬਣਾ ਸਕਦੇ ਹੋ, ਮੈਂ ਇਸ ਨੂੰ ਸਰ੍ਹੋਂ ਦੇ ਤੇਲ ਵਿੱਚ ਬਣਾ ਰਹੀ ਹਾਂ। ਤੇ ਫਿਰ ਆਪਾਂ ਤੇਲ ਦੇ ਗਰਮ ਹੋਣ ਦੀ ਵੇਟ ਕਰਦੇ ਹਾਂ। ਜਦੋਂ ਤੇਲ ਗਰਮ ਹੋ ਗਿਆ ਤਾਂ ਇਸ ਵਿੱਚ ਆਪਾਂ ਜੀਰਾ ਪਾਵਾਂਗੇ, ਸੁੱਕਾ ਧਨੀਆ ਪਾਵਾਂਗੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ। ਜਦੋਂ ਜੀਰਾ ਅਤੇ ਧਨੀਆ ਥੋੜ੍ਹਾ ਜਿਹਾ ਰੋਸਟ ਹੋ ਜਾਊਗਾ ਤਾਂ ਫਿਰ ਸਭ ਤੋਂ ਪਹਿਲਾਂ ਇਸ ਵਿੱਚ ਆਪਾਂ ਲਸਣ ਅਦਰਕ ਕੱਟਿਆ ਹੋਇਆ ਹੈ ਜੋ ਉਹ ਪਾਵਾਂਗੇ ਤੇ ਉਸ ਤੋਂ ਬਾਅਦ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਪਾ ਕੇ ਆਪਾਂ ਇਹਨਾਂ ਸਾਰਿਆਂ ਨੂੰ 1-2 ਮਿੰਟ ਲਈ ਫਰਾਈ ਕਰਾਂਗੇ। ਜਦੋਂ ਇਹ ਫਰਾਈ ਹੋ ਜਾਣਗੇ ਤਾਂ ਆਪਾਂ ਇਸ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਇਸ ਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ। ਹੁਣ ਆਪਾਂ ਇਸ ਵਿੱਚ ਪਿਆਜ਼ ਐਡ ਕਰ ਦਿੰਨੇ ਹਾਂ। ਪਿਆਜ਼ ਪਾ ਕੇ ਆਪਾਂ ਇਸ ਨੂੰ 5 ਤੋਂ 7 ਮਿੰਟ ਲਈ ਪਿਆਜ਼ ਨੂੰ ਫਰਾਈ ਕਰਾਂਗੇ ਅਤੇ ਇਸ ਨੂੰ ਵਿੱਚ ਵਿੱਚ ਹਿਲਾਉਂਦੇ ਰਵਾਂਗੇ ਤਾਂ ਜੋ ਜ਼ਿਆਦਾ ਨਾ ਬਰਾਊਨ ਹੋ ਜਾਣ, ਇਸ ਲਈ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਤੇ ਫਿਰ ਆਪਾਂ ਜਦੋਂ ਪਿਆਜ਼ ਭੁੱਜ ਜਾਣਗੇ ਫਿਰ ਮਸਾਲੇ ਐਡ ਕਰਾਂਗੇ। ਹੁਣ ਪਿਆਜ਼ ਦਾ ਕਲਰ ਚੇਂਜ ਹੋ ਗਿਆ ਹੈ, ਥੋੜ੍ਹੇ ਲਾਈਟ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਕਾਲੀ ਮਿਰਚ ਐਡ ਕਰਾਂਗੇ। ਕਾਲੀ ਮਿਰਚ ਬਹੁਤ ਹੀ ਚੰਗੀ ਹੁੰਦੀ ਹੈ, ਮੈਂ ਹਰ ਸਬਜ਼ੀ 'ਚ ਐਡ ਕਰਦੀ ਹਾਂ। ਲਾਲ ਮਿਰਚ ਨਾਲੋਂ ਇਹ ਕਿਤੇ ਜ਼ਿਆਦਾ ਗੁਣਕਾਰੀ ਹੈ। ਫਿਰ ਇਸ ਵਿੱਚ ਹਲਦੀ ਐਡ ਕਰਾਂਗੇ। ਹਲਦੀ ਆਪਾਂ ਬਹੁਤ ਘੱਟ ਪਾਵਾਂਗੇ ਤੇ ਫਿਰ ਇਸ ਵਿੱਚ ਲਾਸਟ 'ਤੇ ਨਮਕ ਐਡ ਕਰਾਂਗੇ। ਤੇ ਮੈਂ ਕੋਈ ਵੀ ਗਰਮ ਮਸਾਲਾ ਜਾਂ ਕੋਈ ਆਰਟੀਫਿਸ਼ਲ ਮਸਾਲਾ ਨਹੀਂ ਯੂਜ਼ ਕਰਦੀ ਕਿਸੇ ਵੀ ਕੰਪਨੀ ਦਾ। ਜਿੰਨੀ ਅਸੀਂ ਸਿੰਪਲ ਤੇ ਸਾਦੀ ਸਬਜ਼ੀ ਖਾਵਾਂਗੇ, ਓਨਾ ਹੀ ਅਸੀਂ ਨਿਰੋਗ ਰਹਾਂਗੇ, ਸਾਨੂੰ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਜਿੰਨੇ ਜ਼ਿਆਦਾ ਅਸੀਂ ਮਸਾਲੇ ਖਾਂਦੇ ਹਾਂ, ਉਹ ਸਾਰੇ ਬਿਮਾਰੀਆਂ ਦਾ ਘਰ ਹੀ ਹੁੰਦੇ ਨੇ। ਇਸ ਲਈ ਸਿੰਪਲ ਸਬਜ਼ੀ ਖਾਓ, ਸਿੰਪਲ ਬਣਾਓ ਤੇ ਜ਼ਿਆਦਾ ਵਧੀਆ ਹੈ। ਫਿਰ ਇਹਨਾਂ ਮਸਾਲਿਆਂ ਨੂੰ ਆਪਾਂ ਮਿਕਸ ਕਰ ਦੇਵਾਂਗੇ।
1-2 ਮਿੰਟ ਮਸਾਲਿਆਂ ਨੂੰ ਸੇਕ ਲੱਗਣ ਦੇਵਾਂਗੇ ਅਤੇ ਜਦੋਂ ਥੋੜ੍ਹੇ ਜਿਹੇ ਮਸਾਲੇ ਵੀ ਭੁੱਜ ਜਾਣਗੇ ਤਾਂ ਫਿਰ ਆਪਾਂ ਇਸ ਦੇ ਵਿੱਚ ਟਮਾਟਰ ਐਡ ਕਰਾਂਗੇ। ਮਸਾਲੇ ਆਪਣੇ ਹੁਣ ਭੁੱਜ ਗਏ ਨੇ ਤੇ ਚੰਗੀ ਤਰ੍ਹਾਂ ਰਚ ਮਿਚ ਗਏ ਨੇ ਤੇ ਹੁਣ ਆਪਾਂ ਇਸ ਵਿੱਚ ਟਮਾਟਰ ਐਡ ਕਰਾਂਗੇ ਤੇ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਪਕਾਉਣਾ ਹੈ। ਜਿੰਨੀ ਦੇਰ ਤੱਕ ਉਹ ਚੰਗੀ ਤਰ੍ਹਾਂ ਨਾਲ ਪੱਕ ਨਹੀਂ ਜਾਂਦਾ, ਉਨੀ ਦੇਰ ਤੱਕ ਆਪਾਂ ਟਮਾਟਰ ਨੂੰ ਵੀ ਵਿੱਚ ਪਕਾਵਾਂਗੇ ਤੇ ਹਿਲਾਉਂਦੇ ਰਵਾਂਗੇ। ਤੁਸੀਂ ਦੇਖੋਗੇ ਕਿ ਟਮਾਟਰ ਆਪਣਾ ਚੰਗੀ ਤਰ੍ਹਾਂ ਨਾਲ ਪੱਕ ਗਿਆ ਹੈ ਤੇ ਕਿੰਨਾ ਸੋਹਣਾ ਕਲਰ ਆਇਆ ਹੈ। ਜੇਕਰ ਆਪਣੀ ਸਬਜ਼ੀ ਥੋੜ੍ਹੀ ਆਪਾਂ ਨੂੰ ਜ਼ਿਆਦਾ ਥਿੱਕ ਲੱਗ ਰਹੀ ਹੈ ਤਾਂ ਆਪਾਂ ਇਸ ਵਿੱਚ 2 ਚਮਚ ਪਾਣੀ ਦੇ ਐਡ ਕਰ ਸਕਦੇ ਹਾਂ, ਨਹੀਂ ਦੁੱਧ ਵੀ ਕਰ ਸਕਦੇ ਹਾਂ ਤੇ ਜਾਂ ਆਪਾਂ ਇਸ ਵਿੱਚ ਕਰੀਮ ਐਡ ਕਰ ਸਕਦੇ ਹਾਂ। ਮੈਂ ਇਸ ਵਿੱਚ ਕੁਛ ਨਹੀਂ ਐਡ ਕਰ ਰਹੀ, ਮੈਨੂੰ ਇਹਦਾ ਟੈਕਸਚਰ ਸਹੀ ਲੱਗ ਰਿਹਾ ਸੀ। ਤੇ ਇੱਥੇ ਮੈਂ 1 ਚਮਚ ਦੇ ਨੇੜੇ ਕਸੂਰੀ ਮੇਥੀ ਪਾਈ ਹੈ, ਇਸ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ ਤੇ ਇਸ ਨੂੰ ਵੀ ਆਪਾਂ ਮਿਕਸ ਕਰ ਦੇਵਾਂਗੇ। ਕਸੂਰੀ ਮੇਥੀ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਵਿੱਚ ਹੁਣ ਪਨੀਰ ਐਡ ਕਰਾਂਗੇ ਤੇ ਪਨੀਰ ਨੂੰ ਐਡ ਕਰਕੇ ਉਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ ਤੇ ਫਿਰ 1-2 ਮਿੰਟ ਦੇ ਲਈ ਪਨੀਰ ਨੂੰ ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਫਲੇਮ ਆਫ ਕਰ ਦੇਵਾਂਗੇ। ਜ਼ਿਆਦਾ ਸੇਕ ਆਪਾਂ ਨਹੀਂ ਲਵਾਉਣਾ, ਕਿਉਂਕਿ ਇਸ ਨਾਲ ਪਨੀਰ ਡਰਾਈ ਹੋ ਜਾਂਦਾ ਹੈ ਤੇ ਸੁੱਕਾ ਸੁੱਕਾ ਜਿਹਾ ਬਣਦਾ ਹੈ, ਜਿਸ ਨਾਲ ਇਹ ਟੇਸਟ ਵਿੱਚ ਵੀ ਵਧੀਆ ਨਹੀਂ ਲੱਗਦਾ। ਹੁਣ ਆਪਾਂ ਧਨੀਆ ਐਡ ਕੀਤਾ ਹੈ ਤੇ ਆਪਣੀ ਸਬਜ਼ੀ ਬਿਲਕੁਲ ਰੈਡੀ ਹੈ। ਤੁਸੀਂ ਵੀ ਟਰਾਈ ਕਰਨਾ। ਹੁਣ ਆਪਾਂ ਇਸ ਨੂੰ ਸਰਵਿੰਗ ਬਾਉਲ ਵਿੱਚ ਪਾਵਾਂਗੇ। ਤੁਸੀਂ ਇਸ ਨੂੰ ਰੋਟੀ, ਪਰਾਠਾ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਪਸੰਦ ਹੈ। ਤੇ ਮੇਰੀ ਵੀਡੀਓ ਨੂੰ ਤੁਸੀਂ ਲਾਈਕ ਕਰਨਾ, ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਲੱਗੀ, ਸਬਸਕ੍ਰਾਈਬ ਕਰਨਾ ਮੇਰੇ YouTube channel Punjabi cook style Canadian ਨੂੰ। ਧੰਨਵਾਦ ਜੀ।